ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਸ ਕਰਦਾ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਫਿਰ ਮੰਮੀ ਜੀ ਕੀ ਲੱਗੇ, ਕਿਹੜੀ ਰੈਸਪੀ ਬਣਾਉਣ ਲੱਗੇ ਆ?
ਅੱਜ ਅਸੀਂ ਆ ਲੱਗੇ ਆ ਨਮਕੀਨ ਚੌਲ ਵਾਲੀ ਰੈਸਪੀ ਬਣਾਉਣ, ਤੇ ਪਰ ਅਸੀਂ ਬਣਾਉਣ ਲੱਗੇ ਆ ਆਪਣੇ ਤਰੀਕੇ ਨਾਲ।
ਹਾਂਜੀ, ਆਪਣੇ ਤਰੀਕੇ ਨਾਲ?
ਆਹੋ, ਪਾਣੀ ਨਹੀਂ ਨਾ ਪਾਉਣਾ।
ਅੱਛਾ ਅੱਛਾ, ਜਦੋਂ ਉਦੋਂ ਬਣਾਈ ਸੀ?
ਹਾਂ।
ਉਹ ਜਿਹਨੂੰ ਨੇਰੀ ਕਹਿੰਦੇ ਆ?
ਆਹੋ।
ਹੈ ਬੱਲੇ, ਉਹ ਤੇ ਬਹੁਤ ਸਵਾਦ ਬਣਦੇ ਆ ਨਾ ਮੰਮੀ?
ਹੂੰ। ਹਾਂ।
ਉਹ ਮੈਨੂੰ ਲੱਗਦਾ ਖੱਟੇ ਵਾਲੇ।
ਹਾਂ, ਖੱਟੇ ਵਾਲੇ।
ਖੱਟਾ ਪਾ ਕੇ।
ਹਾਂ।
ਲਓ ਜੀ, ਅੱਜ ਫਿਰ ਤੁਹਾਨੂੰ ਨਮਕੀਨ ਵਾਲੇ ਚੌਲ ਬਣਾ ਕੇ ਵਿਖਾਉਨੇ ਆ, ਪਰ ਮੰਮੀ ਜੀ ਜਿਹੜੇ ਤਰੀਕੇ ਨਾਲ ਬਣਾਉਂਦੇ ਆ, ਠੀਕ ਆ, ਉਹ ਬਹੁਤ ਹੀ ਸਵਾਦ ਲੱਗਦੇ ਆ ਖੱਟੇ ਵਾਲੇ। ਤੇ ਆਜੋ ਫਿਰ ਵੇਖੀਓ ਖੱਟੇ ਵਾਲੇ ਚੌਲ ਕਿੱਦਾਂ ਬਣਦੇ ਆ। ਹੈਗੇ ਉਹ ਨਮਕੀਨ ਵਾਲੇ ਚੌਲ ਹੀ ਹੁੰਦੇ ਆ, ਪਰ ਉਹਨਾਂ ਨੂੰ ਖੱਟਾ ਪਤਾ ਨਹੀਂ ਕਿੱਦਾਂ ਹਨਾ ਮੰਮੀ ਜੀ ਬਣਾਉਂਦੇ ਆ।
ਹਾਂ। ਚਲੋ ਤੁਹਾਨੂੰ ਮੈਂ ਦੱਸਦੀ ਹਾਂ ਸਾਰਾ ਕੁਝ ਕਿੱਦਾਂ ਬਣਾਈਦੇ ਆ।
ਚਲੋ ਚਲੋ।
ਤੇ ਉਹਦੇ ਵਿੱਚ ਪਾਉਣੇ ਅਸੀਂ ਦੋ ਪਿਆਜ਼ ਲਏ ਆ, ਤੇ ਥੋੜਾ ਜਿਹਾ ਅਦਰਕ ਦਾ ਬਰੀਕ ਕੱਟ ਲਿਆ ਅਦਰਕ, ਤੇ ਆਲੂ ਤੇ ਗਾਜਰ ਤੇ ਦੋ ਤਿੰਨ ਹਰੀਆਂ ਮਿਰਚਾਂ।
ਠੀਕ ਆ। ਹਾਂਜੀ। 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 ਠੀਕ ਆ। ਠੀਕ ਆ ਜੀ, ਠੀਕ ਆ।
ਹਾਂ।
ਤੇ ਚੌਲ ਕਿੰਨੇ?
ਚੌਲ ਅਸੀਂ ਇੱਕੋ ਕੱਪ ਲਿਆ।
ਠੀਕ ਆ ਜੀ, ਆਪਣੇ ਹਿਸਾਬ ਨਾਲ ਜਿੰਨੇ ਕੁ ਖਾਂਦੇ ਹੋ ਹਨਾ।
ਹਾਂ ਹਾਂ।
ਅੱਛਾ ਚਲੋ ਜੀ, ਹੁਣ ਫਿਰ ਇਹਦਾ ਤੜਕਾ ਰੈਡੀ ਕਰਨਾ।
ਤੇ ਤੜਕਾ ਇਹਦਾ ਕਰਾਂਗੇ ਰੈਡੀ। ਤੇਲ ਪਾਤਾ ਮੈਂ ਵਿੱਚ।
ਠੀਕ ਆ। ਲਓ ਜੀ, ਬਣੇ ਰਹੋ ਵਲੋਗ ਦੇ ਨਾਲ, ਅੱਜ ਤੁਹਾਨੂੰ ਸਾਰਾ ਵਲੋਗ ਦਿਖਾਉਨੇ ਆ, ਸਾਰੀ ਰੈਸਪੀ ਵਿਖਾਉਨੇ ਆ ਵੀ ਇਹ ਕਿਵੇਂ ਬਣਦੀ ਆ ਹੈ ਖੱਟੇ ਵਾਲੇ।
ਇਹਦੇ ਵਿੱਚ ਤੁਸੀਂ ਹਰੇ ਮਟਰ ਵੀ ਪਾ ਸਕਦੇ ਆ, ਪਰ ਸਾਡੇ ਕੋਲ ਹੈ ਨਹੀਂ ਨਾ ਹੁਣ। ਮੈਂ ਹੁਣ ਇੰਨੇ ਕੁ।
ਚਲੋ ਹਰੇ ਮਟਰ ਤੇ ਸਾਰੇ ਉਹਦੇ ਚ ਪਾ ਦਿੱਤੇ। ਤੇ
ਤੇ ਸਭ ਤੋਂ ਪਹਿਲਾਂ ਪਾਉਣਾ ਸੀ ਜੀਰਾ।
ਚਲੋ ਜੀ, ਲਓ ਜੀ,
ਜੀਰਾ ਤੇ ਇਸ ਤੋਂ ਬਾਅਦ ਪਾਉਣਾ ਅਸੀਂ ਅਦਰਕ।
ਜੀਰਾ ਤੇ ਅਦਰਕ ਹਨਾ।
ਹਾਂ, ਅਦਰਕ ਜਦੋਂ ਪਾਵਾਂਗੇ ਫਿਰ ਟੇਸਟ ਬੜਾ ਵਧੀਆ ਆਉਂਦਾ, ਪਹਿਲਾਂ ਅਦਰਕ ਭੁੰਨਾਂਗੇ ਤਾਂ।
ਹਾਂਜੀ ਹਾਂਜੀ, ਇਹ ਤੇ ਹੈ।
ਤੇ ਇਸ ਤੋਂ ਬਾਅਦ ਚ ਪਾਉਣਾ ਪਿਆਜ਼।
ਪਿਆਜ਼ ਵੇਲੋ ਹਰੇਕ ਸਬਜ਼ੀ ਵਿੱਚ ਪੈਂਦਾ ਹੈ, ਇਹ ਨਾ ਹੋਵੇ ਤੇ ਸਬਜ਼ੀ ਬਣ ਨਹੀਂ ਸਕਦੀ ਹੈ ਮੰਮੀ ਜੀ, ਕੋਈ ਵੀ ਆ।
ਹਾਂ, ਇਹਦੇ ਨਾਲ ਤਾਂ ਸਵਾਦ ਇਹਦੇ ਨਾਲ ਹੀ ਤਾਂ ਸਵਾਦ ਬਣਦੇ ਆ।
ਹਾਂਜੀ ਹਾਂਜੀ। ਲਓ ਜੀ, ਖੱਟੇ ਵਾਲੇ ਚੌਲ ਲੱਗੇ ਰੈਡੀ ਹੋਣ, ਤੇ ਮੈਨੂੰ ਤੇ ਬੜਾ ਵਧੀਆ ਲੱਗਾ। ਮੈਨੂੰ ਲੱਗਾ ਸ਼ਾਇਦ ਇਕੱਲੇ ਲੂਣ ਵਾਲੇ ਚੌਲ ਲੱਗੇ ਬਣਾਉਣ ਮੰਮੀ, ਪਰ
ਖੱਟੇ ਵਾਲੇ ਚੌਲ, ਇਹਨੂੰ ਓਦਾਂ ਨੇਰੀ ਕਹਿੰਦੇ ਆ।
ਨੇਰੀ। ਹਾਂਜੀ, ਇਹਨੂੰ ਨਾ ਇਹਦਾ ਇਹਦਾ ਨਾਮ ਆ ਉਹਦਾ ਨੇਰੀ, ਇਹ ਨੇਰੀਆਂ ਲਿਆ ਦਿੰਦੀ ਆ ਜਦੋਂ ਖਾਈਏ।
ਨੇਰੀਆਂ ਲਿਆ ਦਿੰਦੇ ਆ।
ਤੇ ਚਲੋ ਵੇਖਦੇ ਆ, ਨਾਲੇ ਤੁਹਾਨੂੰ ਵੀ ਦਿਖਾਉਂਦੇ ਆ, ਠੀਕ ਆ, ਕਿਵੇਂ ਬਣਦੇ। ਲੱਗੇ ਰਹੋ ਐਂਡ ਤੱਕ, ਵਲੋਗ ਜ਼ਰੂਰ ਵੇਖਿਆ ਕਰੋ ਤਾਂ ਜੋ ਕੋਈ ਵੀ ਜਿਹੜਾ ਸਟੈਪ ਵਾ ਉਹ ਮਿਸ ਨਾ ਕਰੋ ਤੁਸੀਂ ਹਨਾ, ਜੇ ਤੁਸੀਂ ਬਣਾਉਣ ਲੱਗੇ।
ਹਾਂ,
ਬਾਕੀ ਕਮੈਂਟ ਕਰਕੇ ਵੀ ਸਾਨੂੰ ਸਾਰੇ ਜਾਣੇ ਜ਼ਰੂਰ ਦੱਸਿਓ ਤੁਸੀਂ ਕਦੀ ਇਹ ਬਣਾਏ ਆ, ਹੋ ਸਕਦਾ ਵਾ ਤੁਸੀਂ ਵੀ ਇਹ ਪਹਿਲਾਂ ਬਣਾਏ ਹੋਣ ਕਦੀ। ਤੇ ਬਾਕੀ ਹਾਂਜੀ,
ਤੇ ਮੇਰੀ ਗੱਲ ਸੁਣੋ ਹੁਣ, ਇਹਦੇ ਨਾਲ ਹੀ ਅਸੀਂ ਆ ਵੀ ਨਾਲ ਹੀ ਭੁੰਨ ਲਾਂਗੇ।
ਠੀਕ ਆ ਜੀ।
ਆ ਪਿਆਜ਼, ਇਹਦੇ ਕੀ ਨਾ ਪਿਆਜ਼ ਕਹਿਣ ਡਈ ਆ, ਆਲੂ ਤੇ ਗਾਜਰ, ਕਿਉਂਕਿ ਅਸੀਂ ਵਿੱਚ ਉਹ ਪਾਉਣਾ ਨਾ, ਖੱਟਾ ਪਾਉਣਾ ਵਾ ਨਾ, ਤੇ ਉਹਦੇ ਖੱਟੇ ਦੇ ਨਾਲ ਕਿਸੇ ਵੇਲੇ ਆਲੂ ਨਹੀਂ ਨਾ ਉਹ ਫਿਰ ਗਲਦੇ, ਤੇ ਅਸੀਂ ਤੜਕੇ ਵਿੱਚ ਹੀ ਤਾਂ ਭੁੰਨ ਲਈਦੇ।
ਆਲੂ ਤੇ ਗਾਜਰ। ਹਾਂਜੀ ਹਾਂਜੀ ਹਾਂਜੀ, ਪਹਿਲਾਂ ਹੀ ਗਾਲ ਲੈਣੇ ਹਨਾ।
ਹਾਂ, ਨਾਲ ਹੀ ਭੁੱਜ ਜਾਣੇ ਆ।
ਤੇ ਲਓ ਜੀ, ਹੁਣ ਤੜਕਾ ਭੁੱਜੂਗਾ, ਫਿਰ ਉਸ ਤੋਂ ਬਾਅਦ ਤੁਹਾਨੂੰ ਦੱਸਦੇ ਕੀ ਕਰਨਾ ਹੈ। ਇਹ ਕੀ ਗ੍ਰਾਈਂਡ ਕਰਤਾ ਵਾ?
ਤੇ ਜੇ ਇਹ ਮਿਰਚਾਂ।
ਅੱਛਾ, ਮਿਰਚਾਂ।
ਹਾਂ, ਮੈਂ ਕਹਿਣ ਡਈ ਸੀ ਵੀ ਚੱਲ ਸਾਡੇ ਕੋਲ ਤੇ ਜਿੱਦਾਂ ਹਰੇ ਮਟਰ ਹੈ ਨਹੀਂ ਆ ਹਨਾ, ਤੇ ਜਿੱਦਾਂ ਜੇ ਪਾਉਣੇ ਹੋਣ ਨਾ, ਤੇ ਉਹ ਵੀ ਇਦਾਂ ਆਲੂਆਂ ਦੇ ਨਾਲ ਹੀ ਤੜਕੇ 'ਚ ਭੁੰਨਣੇ ਆ।
ਹਾਂਜੀ। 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 ਅੱਛਾ, ਇਸੇ ਤੜਕੇ ਦੇ ਨਾਲ ਹੀ ਹਨਾ?
ਜਿਸ ਤਰ੍ਹਾਂ ਅਸੀਂ ਆਲੂ ਪਾਏ ਆ ਨਾ, ਗਾਜਰਾਂ ਪਾਈਆਂ, ਏਦਾਂ ਹੀ ਉਹ ਤੜਕੇ ਦੇ ਨਾਲ ਭੁੰਨਣੇ ਆ।
ਹਾਂਜੀ। ਠੀਕ ਆ ਜੀ।
ਹਾਂ, ਤੇ ਭੁੱਜਣਗੇ ਨਾ,
ਹਾਂਜੀ ਹਾਂਜੀ। ਆਹੋ, ਇਹਨਾਂ ਤਿੰਨਾਂ ਤਿੰਨੇ ਚੀਜ਼ਾਂ ਇਕੱਠੀਆਂ ਭੁੱਜ ਜਾਣਗੀਆਂ ਕਿ ਨਹੀਂ?
ਤੇ ਨਾਲ ਹੀ ਇਹਦੇ ਹੋਰ, ਤੇ ਇਹ ਨਾਲ ਹੀ ਇਹਦੇ ਵਿੱਚ ਮਿਰਚ ਪਾ ਦੇਣੀ।
ਚਲੋ ਜੀ, ਮਿਰਚ ਤੁਸੀਂ ਆਪਣੇ ਤਰੀ ਹਿਸਾਬ ਕਿਤਾਬ ਨਾਲ ਪਾ ਸਕਦੇ ਆ,
ਮਿਰਚ ਮੈਂ, ਹਾਂ, ਮੈਂ ਤਿੰਨ ਲਈਆਂ, ਮੈਂ ਦੋ ਹੀ ਪਾਈਆਂ।
ਕਿਉਂਕਿ ਅਸੀਂ ਫਿਰ ਥੋੜ੍ਹੀ ਜਿਹੀ ਮਿਰਚ ਘੱਟ ਖਾਂਦੇ ਆ ਇਹ ਕਰਕੇ।
ਹਾਂ
ਤੇ ਵੈਸੇ ਮਿਰਚ ਕਹਿੰਦੇ ਖਾਣੀ ਚਾਹੀਦੀ ਆ, ਮਿਰਚ ਦੇ ਨਾਲ ਨਾ ਖੂਨ ਜਿਹੜਾ ਵਾ ਉਹ ਸੰਘਣਾ ਨਹੀਂ ਹੁੰਦਾ, ਪਤਲਾ ਰਹਿੰਦਾ।
ਹਾਂ, ਪਤਲਾ ਹੁੰਦਾ।
ਤੇ ਤਿੱਖੀਆਂ ਚੀਜ਼ਾਂ ਜਿਹੜੀਆਂ ਵਾ ਉਹ ਜਿਹੜੀ ਫੈਟ ਲੋਸ ਵਿੱਚ ਵੀ ਉਹ ਰੱਖਦੀਆਂ ਵਾ ਆਪਣਾ ਹਨਾ, ਫੈ ਫੈਟ ਲੋਸ ਵੀ ਹੁੰਦਾ ਉਹਦੇ ਨਾਲ।
ਹਾਂ, ਨਹੀਂ, ਖਾਣੀ ਵੀ ਵਧੀਆ ਹੁੰਦੀ ਹਰੀ ਮਿਰਚ।
ਹਾਂਜੀ, ਖਾਣੀ ਚਾਹੀਦੀ ਵੈਸੇ, ਪਰ ਮੈਂ ਸ਼ੁਰੂ ਤੋਂ ਹੀ ਆਦਤ ਨਹੀਂ ਪਾਈ। ਇਹ ਹੌਲੀ ਹੌਲੀ ਹੁਣ ਮੈਂ ਨਾ ਆਦਤ ਪਾਉਣੀ ਆ ਵੈਸੇ। ਵੈਸੇ ਮੰਮੀ ਇੱਕ ਗੱਲ ਹੈਗੀ ਆ, ਜਿਹੜੀਆਂ ਬਾਜ਼ਾਰ ਦੀਆਂ ਚੀਜ਼ਾਂ ਹੁੰਦੀਆਂ ਉਹਨਾਂ ਵਿੱਚ ਉਹਨਾਂ ਵਿੱਚ ਲੰਘ ਜਾਂਦੀ ਮਿਰਚ ਹਨਾ,
ਹੂੰ। ਉਹ ਫਿਰ ਬਾਜ਼ਾਰੋਂ ਲਿਆਂਦੀ ਹੁੰਦੀ ਹੈ। ਹੈਂ, ਤੇ ਘਰ ਵਿੱਚ ਮਾਸਾ ਕੁ ਸਬਜ਼ੀ 'ਚ ਹੀ ਮਿਰਚ ਤਿੱਖੀ ਹੋ ਜਾਏ ਨਾ, ਤੇ ਕਹਿਣਗੇ ਮਿਰਚ ਬੜੀ ਪਾਤੀ, ਅਮਨ ਖਾ ਲੈਂਦੀ ਹੈ।
ਉਹ ਫਿਰ ਵੇਸਟ ਨਹੀਂ ਨਾ ਕਰੀਦੀ, ਉਹ ਪੈਸਿਆਂ ਦੀ ਹੁੰਦੀ। ਇਹ ਇਹ ਨਾ ਇਹ ਵੈਸੇ ਸਾਰਿਆਂ ਦਾ ਇਹੋ ਹੀ ਆ, ਤੁਸੀਂ ਵੀ ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ, ਤੁਹਾਡੇ ਘਰ ਵਿੱਚੋਂ ਕੌਣ ਕੌਣ ਇਦਾਂ ਕਰਦਾ ਵਾ।
ਨਹੀਂ, ਓਦਾਂ ਤਾਂ ਮੈਂ ਪਹਿਲਾਂ ਪਾਉਂਦੀ ਨਹੀਂ, ਹੁਣ ਹੈ ਨਹੀਂ, ਜਲਨ ਬੜੀ ਹੁੰਦੀ ਤਾਂ ਕਰਕੇ ਮੈਂ ਵੀ ਘੱਟ ਹੀ ਪਾਉਂਦੀ ਹਾਂ। ਪਾਉਂਦੀ ਹੈ ਓਦਾਂ ਦੋ ਇੱਕ ਦੋ ਹੀ ਪਾਈ ਦੀ ਆ।
ਆ ਮਿਰਚ ਕਰਕੇ ਹੋਣ ਡਿਆ ਨਾ।
ਤੜਕਾ ਭੁੱਜਣ ਡਿਆ ਨਾ ਉਹਦੇ ਨਾਲ ਉਹ।
ਅੱਛਾ, ਤੁਸੀਂ ਵੀ ਸਾਰੇ ਜਾਣੇ ਨਾ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ, ਕੌਣ ਕੌਣ ਤੁਹਾਡੇ ਘਰੋਂ ਇਦਾਂ ਕਰਦਾ, ਬਾਜ਼ਾਰ ਵਾਲੀਆਂ ਚੀਜ਼ਾਂ ਦੇ ਵਿੱਚ ਮਿਰਚ ਜਿਹੜੀ ਆ ਖਾ ਲੈਂਦੇ ਆ, ਜਾਂ ਘਰ ਦੀ ਬਣੀ ਹੋਵੇ ਤੇ ਗੁੱਸਾ ਚੜਦਾ ਹਨਾ।
ਹੂੰ।
ਤੇ ਚੌਲ ਇੱਧਰ ਭੇ ਲਏ ਸੀ ਹਨਾ, ਇਹਨਾਂ ਨੂੰ ਕਿੰਨਾ ਚਿਰ?
ਹੂੰ। ਹਾਂ, ਇੱਕ ਕੱਪ ਚੌਲ ਸੀ, ਤੇ ਉਹ ਮੈਂ ਭੇਲੇ ਸੀ ਬਾਸਮਤੀ ਦੇ।
ਹਾਂਜੀ। ਠੀਕ ਆ ਜੀ।
ਤੇ ਇਹਦੇ ਵਿੱਚ ਹੁਣ ਅਸੀਂ ਪਾਣੀ ਕੱਢ ਦਾਂਗੇ ਚੌਲਾਂ ਚੋਂ,
ਹਾਂਜੀ ਹਾਂਜੀ। ਪਾਣੀ ਕੱਢ ਕੇ ਤੇ ਫਿਰ ਇਹਨਾਂ ਨੂੰ ਉਹਦੇ ਵਿੱਚ ਪਾਉਣੇ ਹਨਾ।
ਤੇ ਅਸੀਂ ਇਹਨੂੰ ਤੜਕੇ 'ਚ ਹੀ ਭੁੰਨ ਲਾਂਗੇ ਚੌਲਾਂ ਨੂੰ।
ਇਹਨਾਂ ਨੂੰ ਇੱਦਾਂ ਹੀ ਪਾਣੀ ਪਾਉਣਾ ਕਿ ਨਹੀਂ?
ਹਾਂ,
ਲਓ ਜੀ,
ਚੌਲ ਸਾਡੇ ਪਾਤੇ।
ਚੌਲ ਪਾ ਦਿੱਤੇ ਆ ਤੇ ਚੈੱਕ ਤੁਸੀਂ ਕਰ ਸਕਦੇ ਆ ਕੁੱਕਰ ਦੇ ਵਿੱਚ।
ਤੇ ਇਦਾਂ ਜਿਹੜੇ ਚੌਲ ਤੁਸੀਂ ਬਣਾਓਗੇ, ਉਹ ਵੇਖਿਓ ਵਧੀਆ ਟੇਸਟੀ ਬਣਨੇ, ਬਹੁਤ ਵਧੀਆ ਬਣਨੇ। ਤੇ ਲੂਣ
ਹਾਂਜੀ।
ਤੇ ਮਸਾਲਾ ਥੋੜਾ ਥੋੜਾ ਹੀ ਪਾਉਣਾ, ਪਾ ਕੇ ਤੇ ਹਿਲਾ ਲੈਣੇ।
ਛੇਤੀ ਛੇਤੀ ਦੱਸੋ ਹੁਣ, ਸਾਡੇ ਦਰਸ਼ਕਾਂ ਕੋਲ ਵੇਟ ਨਹੀਂ ਹੁੰਦੀ ਵੀ ਖੱਟਾ ਬਣਨਾ ਕਿੱਦਾਂ, ਕਿੱਦਾਂ ਬਣਨੇ ਖੱਟੇ।
ਉਹ ਵੀ ਦੱਸ ਦਿੰਨੇ ਆ।
ਅਸੀਂ ਜਿਹੜੇ ਕੱਪ ਨਾਲ ਚੌਲ ਲਏ ਸੀ ਉਹਨਾਂ ਹੀ ਆ ਮਿਲ ਲਈ ਆ ਲੱਸੀ। ਅਸੀਂ ਲੱਸੀ ਲੱਗੇ ਪਾਉਣ ਤੇ ਉਦਾਂ ਦਹੀਂ ਵੀ ਪੈ ਜਾਂਦਾ, ਦਹੀਂ ਰਿੜਕ ਕੇ ਨਾ ਤੇ ਉਹ ਪਾ ਲਓ।
ਅੱਛਾ। ਹਾਂਜੀ। ਤੇ ਇਮਲੀ ਨਹੀਂ ਪੈ ਸਕਦੀ?
ਨਹੀਂ, ਇਹ ਲੱਸੀ ਉਹ ਦਹੀਂ ਵਾਲੇ ਖੱਟੇ ਚੌਲ ਉਹ ਨਾ ਇਮਲੀ ਵਾਲੇ ਨਹੀਂ ਬਣਾ ਬਬਲੂ, ਇਹ ਇਹ ਇਦਾਂ ਹੀ ਬਣਨੇ ਆ।
ਹਾਂਜੀ। ਅੱਛਾ, ਇਮਲੀ ਨਹੀਂ ਪਾ ਸਕਦੇ।
ਨਾ।
ਠੀਕ ਆ, ਜਾਂ ਤੇ ਤੁਹਾਡੇ ਕੋਲ ਦਹੀਂ ਹੋਣਾ ਚਾਹੀਦਾ ਵਾ ਤੇ ਜਾਂ ਲੱਸੀ, ਹਨਾ?
ਹਾਂ, ਤੇ ਅੱਧਾ ਕੱਪ ਪਾਣੀ ਦਾ ਪਾਉਣਾ ਵਾ।
ਅੱਛਾ, ਅੱਧਾ ਕੱਪ ਪਾਣੀ ਦਾ ਵੀ ਪਾਉਣਾ ਵਾ।
ਹਾਂ,
ਲਓ ਜੀ, ਚੈੱਕ ਕਰੋ ਤੁਸੀਂ, ਠੀਕ ਆ, ਤੇ ਜਰੂਰ ਟਰਾਈ।
ਤੇ ਅੱਧਾ ਕੱਪ ਪਾ ਕੇ ਪਾਣੀ ਦਾ ਤੇ ਇਹਦਾ ਢੱਕਣ ਬੰਦ ਕਰ ਦੇਣਾ ਕੁੱਕਰ ਦਾ। ਠੀਕ ਆ, ਆ ਵੇਖ ਲਾ।
ਠੀਕ ਆ ਜੀ। ਲਓ ਜੀ, ਇਹਦੀਆਂ ਕਿੰਨੀਆਂ ਮਰਵਾਉਣੀਆਂ ਸੀਟੀਆਂ
ਹਾਏ ਹਾਏ, ਇਹਦੀਆਂ ਵੀ ਦੋ ਵਿਸਲਾਂ ਮਰਾਉਣੀਆਂ ਬਸ।
ਬਸ ਵੈਸੇ?
ਹੋਰ ਤੇ ਵਿਸਲਾਂ ਜਦੋਂ ਵੱਜਣੀਆਂ ਨਾ ਤੇ ਇਹਨੂੰ ਖੋਲਣਾ ਨਹੀਂ, ਭਾਫ ਵਿੱਚ ਹੀ ਰਹਿਣ ਦੇਣੇ ਆ।
ਅੱਛਾ, ਜਦੋਂ ਮਤਲਬ ਬੰਦ ਕਰਨਾ ਗੈਸ, ਹਨਾ?
ਹਾਂ, ਤੇ ਇਹ ਫਿਰ ਆਪਣੇ ਆਪ ਹੀ ਜਦੋਂ ਵਿਸਲ ਖਤਮ ਹੋ ਗਈ ਨਾ ਤੇ ਫਿਰ ਉਦੋਂ ਖੋਲ ਕੇ ਕੂਕਰ ਤੇ ਫਿਰ ਵੇਖਣਾ ਤੁਸੀਂ।
ਹਾਂਜੀ। ਅੱਛਾ ਅੱਛਾ ਅੱਛਾ।
ਹਾਂ,
ਹੁਣ ਸਾਨੂੰ ਵੇਟ ਵਾ ਫਿਰ ਦੋ ਵਿਸਲਾਂ ਦੀ, ਤੇ ਉਸ ਤੋਂ ਬਾਅਦ ਫਿਰ ਪੂਰੀ ਤਰ੍ਹਾਂ ਬਣ ਜਾਣੇ, ਹਨਾ?
ਦੋ ਵਿਸਲਾਂ ਦਾ ਬਸ ਬਣ ਜਾਣਾ।
ਫਿਰ ਖੋਲਾਂਗੇ।
ਹਾਂ
ਲਓ ਜੀ, ਤਰੀਕਾ ਤੁਸੀਂ ਸਾਰਿਆਂ ਨੇ ਵੇਖ ਹੀ ਲਿਆ ਵਾ ਹੁਣ, ਹਨਾ? ਆਲਮੋਸਟ ਬਣ ਹੀ ਜਾਣੇ ਆ ਹੁਣ, ਦੋ ਵਿਸਲਾਂ ਤੋਂ ਬਾਅਦ ਇਹਨਾਂ ਨੇ ਬਣ ਜਾਣਾ ਵਾ। ਫਿਰ ਵੀ ਤੁਹਾਨੂੰ ਇੰਟਰਫੇਸ ਦਿਖਾਵਾਂਗੇ ਕੱਢ ਕੇ ਆਪਾਂ, ਠੀਕ ਆ? ਚੌਲ ਵਿਖਾਵਾਂਗੇ ਤੇ ਬਾਕੀ ਤੁਸੀਂ ਵੀ ਸਾਰੇ ਜਣੇ ਟਰਾਈ ਕਰਿਓ ਜ਼ਰੂਰ, ਹੈਨਾ? ਤੇ ਕਮੈਂਟ ਕਰਕੇ ਦੱਸਿਓ ਇਹ ਤਰੀਕਾ ਤੁਹਾਨੂੰ ਪਤਾ ਹੀ ਜਾਂ ਨਹੀਂ ਪਤਾ ਹੀ, ਠੀਕ ਆ? ਜਿਨ੍ਹਾਂ ਨੂੰ ਪਤਾ ਹੀ ਉਹ ਵੀ ਕਮੈਂਟ ਕਰਿਓ, ਜਿਨ੍ਹਾਂ ਨੂੰ ਨਹੀਂ ਪਤਾ ਉਹ ਵੀ ਕਰਿਓ, ਤੇ ਕਿੱਦਾਂ ਦਾ ਲੱਗਾ ਵਾ ਇਹ ਵੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਕਿ ਨਹੀਂ ਮੰਮੀ ਜੀ?
ਹਾਂ
ਤੇ ਇਸ ਤੋਂ ਬਾਅਦ ਫਿਰ ਤੁਸੀਂ ਘਰੇ ਆਪਣੇ ਟਰਾਈ ਕਰਕੇ ਬਣਾ ਕੇ ਖਾ ਕੇ ਉਹਦਾ ਟੇਸਟ ਫਿਰ ਸਾਨੂੰ ਕਮੈਂਟਾਂ ਵਿੱਚ ਦੱਸਿਓ। ਵੈਸੇ ਤੇ ਇਹਦਾ ਟੇਸਟ ਬਹੁਤ ਸਵਾਦ ਹੁੰਦਾ ਹਨਾ ਮੰਮੀ ਜੀ?
ਹਾਂ,
ਤੇ ਬਹੁਤ ਸਵਾਦ ਲੱਗਦੇ ਆ ਇਹ।
ਕੋਈ ਨਹੀਂ, ਜਦੋਂ ਬਣਾਉਣਗੇ ਸਾਡੇ ਸਬਸਕ੍ਰਾਈਬਰ ਸਾਰੇ ਵੇਖਣ ਵਾਲੇ ਤੇ ਉਹਨਾਂ ਨੂੰ ਵੀ ਪਤਾ ਲੱਗ ਜਾਣਾ ਬਣਾ ਕੇ ਜਦੋਂ ਖਾਣਗੇ।
ਹਾਂਜੀ ਹਾਂਜੀ, ਨਹੀਂ ਬਿਲਕੁਲ ਬਿਲਕੁਲ, ਸਵਾਦ ਦਾ ਪਤਾ ਲੱਗੂਗਾ ਫੇਰ ਹੀ।
ਹਾਂ
ਇੱਥੇ ਤੇ ਤੁਸੀਂ ਵੀ ਰੈਸਪੀ ਵੇਖਦੇ ਆ, ਹਨਾ?
ਹਾਂ,
ਤੇ ਜੇ ਤੁਸੀਂ ਖਾਣੀ ਆ ਤੇ ਕੋਈ ਗੱਲ ਨਹੀਂ, ਸਾਡੇ ਘਰੇ ਆ ਜਾਓ, ਆਪਾਂ ਮੌਕੇ ਦੇ ਉੱਤੇ ਵੀ ਬਣਾ ਲਾਂਗੇ। ਹੈਂ, ਬਹੁਤ ਭੈਣ ਭਰਾ ਕਮੈਂਟ ਕਰਦੇ ਆ ਕਿ ਤੁਸੀਂ ਬਣਾ ਕੇ ਤੇ ਫੇਰ ਸਾਨੂੰ ਵਲੋਗ ਸ਼ੇਅਰ ਕਰਦੇ ਆ, ਤੇ ਆਪਾਂ ਕਿਹੜੇ ਵੇਲੇ ਆਉਣਾ।
ਕੋਈ ਗੱਲ ਨਹੀਂ, ਜਦੋਂ ਆਓਗੇ ਉਦੋਂ ਫੇਰ ਤਾਜ਼ੀ ਬਣਾ ਲਾਂਗੇ, ਹਨਾ।
ਹੋਰ ਜਦੋਂ ਤੁਸੀਂ ਆਓਗੇ ਤੇ ਸਾਨੂੰ ਆਉਣ ਤੋਂ ਪਹਿਲਾਂ ਦੱਸ ਦਿਓ, ਇਹ ਨਾ ਹੋਵੇ ਮੌਕੇ ਤੇ ਚੌਕਾ ਮਾਰਿਓ ਤੁਸੀਂ।
ਹਾਂ,
ਤੇ ਬਾਕੀ ਹਾਂਜੀ, ਫੇਰ ਤੁਹਾਨੂੰ ਮਿਲਦੇ ਆ।
ਚਲੋ ਹੁਣ ਜਦੋਂ ਬਣਦੀ ਆ ਫੇਰ ਤੁਹਾਨੂੰ ਦੱਸਦੇ
ਚੌਲ ਸਾਡੇ ਹੋ ਗਏ ਆ ਰੈਡੀ, ਤੇ ਹੁਣ ਇਹਨਾਂ ਨੂੰ ਦੇਖਾਂਗੇ, ਹਨਾ?
ਆ। ਹਾਂ ਕੂ ਕੂਕਰ।
ਇੱਧਰ ਲੈ ਆਓ ਮੰਮੀ ਜੀ। ਵਾਹ ਜੀ ਵਾਹ, ਕਿੰਨੇ ਸੋਹਣੇ ਲੱਗਣ ਡੇ ਹਨਾ ਮੰਮੀ?
ਹੂੰ
ਚਲੋ ਫਿਰ,
ਹਾਂ,
ਚਲੋ ਜੀ, ਕਮੈਂਟ ਕਰਕੇ ਦੱਸੋ ਫਿਰ ਕਿੱਦਾਂ ਦੇ ਲੱਗਣ ਡੇ ਆ। ਹੈਂ, ਟਾਈਮ ਹੋਇਆ ਵਾ ਬਾਰਾਂ ਇੱਕ ਦਾ ਤੇ ਉੱਤੋਂ ਲੂਣ ਵਾਲੇ ਚੌਲ।
ਗਾਜਰਾਂ ਗਾਜਰਾਂ ਦੇ ਵਿੱਚ ਪਏ ਨਾ ਆਲੂ।
ਹਾਂਜੀ, ਇਹ ਵਾਲੇ ਤੇ ਚੌਲ ਵੈਸੇ ਬੜੇ ਸਵਾਦ ਲੱਗਦੇ ਹਨਾ ਮੰਮੀ ਦੁਪਹਿਰ ਦੇ ਵੇਲੇ।
ਦੁਪਹਿਰ ਵੇਲੇ।
ਨਾਲੇ ਇੱਕ ਜ਼ਰੂਰੀ ਗੱਲ ਹੋਰ, ਇਹ ਜਿਹੜੇ ਤੁਸੀਂ ਚੌਲ ਆ ਨਾ, ਦੁਪਹਿਰ ਦੇ ਸਮੇਂ ਟਰਾਈ ਕਰਿਓ, ਕਿਉਂਕਿ ਜਿੱਦਾਂ ਹੁਣ ਰਾਤ ਨੂੰ ਕਈ ਖੱਟੇ ਵਾਲੇ ਚੌਲ ਖਾਂਦੇ ਆ ਨਾ, ਤੇ ਉਹਨਾਂ ਦੇ
ਹਾਂ। ਹੂੰ।
ਕਈਆਂ ਨੂੰ ਨਾ ਸਿਖਾਉਂਦਾ ਨੀ ਨਾ,
ਗਲੇ ਖਰਾਬ ਹੋ ਜਾਂਦੇ ਆ।
ਹਾਂ
ਠੀਕ ਆ, ਇਹ ਅਸੀਂ ਤੁਹਾਨੂੰ ਗੱਲ ਪਹਿਲਾਂ ਹੀ ਦੱਸ ਦਿੰਦੇ ਹਾਂ, ਅਸੀਂ ਵੀ ਦੁਪਹਿਰੇ ਜ਼ਿਆਦਾ ਟਰਾਈ ਕਰਦੇ ਆ।
ਖਟਿਆਈ ਨੀ ਨਾ ਕਿਸੇ ਨੂੰ ਸਿਖਾਉਂਦੀ ਕਈਆਂ ਨੂੰ।
ਹਾਂ, ਕਿਉਂਕਿ ਅਮਨ ਨੂੰ ਤੇ ਮੰਮੀ ਜੀ ਨੂੰ ਜ਼ਿਆਦਾ ਪ੍ਰੋਬਲਮ ਹੁੰਦੀ ਆ ਇਹ ਹਨਾ।
ਹਾਂ, ਅਸੀਂ ਰਾਤ ਨੂੰ ਕੋਈ ਖੱਟੀ ਚੀਜ਼ ਨਹੀਂ ਖਾਂਦੇ, ਨਾ ਦਹੀਂ ਖਾਂਦੇ ਆ।
ਤੇ ਬਾਕੀ ਬਿਲਕੁਲ, ਤੇ ਬਾਕੀ ਇਹਨਾਂ ਦੇ ਨਾਲ ਦਹੀਂ ਦੀ ਵੀ ਲੋੜ ਨਹੀਂ ਕਿ ਹੈਗੀ ਮੰਮੀ?
ਤੇ ਹਾਂ, ਨਹੀਂ, ਇਹ ਫਿਰ ਉਦਾਂ ਹੀ ਵੈਸੇ ਹੀ ਖੱਟੇ ਬਣ ਗਏ ਨਾ।
ਬਾਕੀ ਆਪਣੇ ਸਵਾਦ ਅਨੁਸਾਰ ਤੁਸੀਂ ਲੈ ਸਕਦੇ ਆ ਹਨਾ, ਵੈਸੇ ਤੇ ਖੱਟੇ ਵਾਲੇ ਆ ਤੇ ਲੋੜ ਨਹੀਂ ਹੈਗੀ।
ਹਾਂ, ਤੇ ਆਪਣੇ ਬੱਚਿਆਂ ਨੂੰ ਬਣਾ ਕੇ ਦਿਓ, ਉਹ ਵੀ ਸ਼ੌਂਕ ਨਾਲ ਖਾਂਦੇ ਇਹੋ ਜਿਹੀਆਂ ਚੀਜ਼ਾਂ ਖੱਟੀਆਂ ਮਿੱਠੀਆਂ।
ਨਹੀਂ ਨਹੀਂ, ਵਧੀਆ ਵਾ, ਨਾਲੇ ਜ਼ਰੂਰ ਟਰਾਈ ਕਰਿਓ। ਇਹਨਾਂ ਵਿੱਚੋਂ ਨਾ- ਜਦੋਂ ਤੁਸੀਂ ਹਨਾ ਖਾਣੇ ਆ ਤੇ ਨਾਲ ਖੱਟਾ ਖੱਟਾ ਸਵਾਦ ਆਉਣਾ ਵਾ ਹਨਾ, ਬੜਾ ਵਧੀਆ ਲੱਗਣਾ।
ਹਾਂ।
ਤੇ ਸੱਚੀ ਬਹੁਤ ਹੀ ਸਵਾਦ ਬਣਦੇ ਆ, ਕਿਉਂਕਿ ਆਪਾਂ ਤੇ ਪਹਿਲਾਂ ਵੀ ਟਰਾਈ ਕੀਤੇ ਆ ਦੋ ਤਿੰਨ ਵਾਰ।
ਹਮ,
ਬਾਕੀ ਹੁਣ ਇਹ ਵੀਡੀਓ ਦੇ ਥੱਲੇ, ਵਲੋਗ ਦੇ ਥੱਲੇ ਕਮੈਂਟ ਕਰਕੇ ਤੁਸੀਂ ਦੱਸਣਾ ਵਾ ਕਿ ਪਹਿਲਾਂ ਤੁਸੀਂ ਟਰਾਈ ਕੀਤੇ ਸੀ ਕਿ ਨਹੀਂ, ਠੀਕ ਆ। ਕਿਉਂਕਿ ਇਹਦੇ ਨਾਲ ਇਹ ਹੋ ਜਾਂਦਾ ਵੀ ਹਾਂਜੀ ਹਨਾ ਵੀ ਸਾਡੇ ਤੋਂ ਪਤਾ ਲੱਗ ਗਿਆ ਵਾ ਇਹਨਾਂ ਨੂੰ, ਜਾਂ ਬਹੁਤੇ ਭੈਣ ਭਰਾ ਤੇ ਇਹ ਵੀ ਆ, ਇਹਨਾਂ ਸਾਰਿਆਂ ਨੂੰ ਪਤਾ ਵੀ ਹੁੰਦਾ ਵਾ।
ਪਤਾ ਵੀ ਹੁੰਦਾ ਕਈਆਂ ਨੂੰ।
ਤੇ ਫਿਰ ਵੀ ਕਮੈਂਟ ਕਰਿਓ ਤੇ ਆਪਾਂ ਤੁਹਾਡੇ ਕਮੈਂਟ ਰੀਡ ਕਰਾਂਗੇ ਸਾਰੇ। ਮੈਂ ਸਾਰਿਆਂ ਦੇ ਕਮੈਂਟ ਰੀਡ ਕਰਦਾ ਵਾਂ ਹਨਾ, ਤੇ ਰਿਪਲਾਈ ਵੀ ਤੁਹਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਆਉਂਦੇ ਆ।
ਹਾਂ।
ਨਾਲੇ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ, ਜਿਹੜੇ ਚੌਲ ਵਾ ਨਾ, ਕੋਈ ਵੀ ਹੋ ਗਏ ਲੂਣ ਵਾਲੇ, ਫਿੱਕੇ ਤੇ ਹਨਾ ਕੋਈ ਵੀ ਹੁਣ ਆ ਖੱਟੇ ਵਾਲੇ, ਇਹ ਮੰਮੀ ਜੀ ਦੇ ਫੇਵਰਟ ਆ।
ਹੂੰ।
ਮੰਮੀ ਜੀ ਕਹਿੰਦੇ ਹੂੰ, ਇਹਨਾਂ ਨੂੰ ਇਹ ਨਹੀਂ ਪਤਾ ਮੈਂ ਕਿਹੜੀ ਗੱਲ ਕਹਿਣ ਲੱਗਾ। ਤੇ ਬਾਕੀ ਤੁਸੀਂ ਵੀ ਕਮੈਂਟ ਨਹੀਂ, ਚੌਲ ਤੇ ਬਹੁਤ ਜਾਣਿਆਂ ਦੇ ਫੇਵਰਟ ਆ।
ਚੌਲ ਤੇ ਜਿੱਦਾਂ ਅਮਨ ਵੀ ਰਾਜਮਾਂਹ ਚੌਲਾਂ ਦੇ ਵੀ ਸ਼ੌਕੀਨ ਵਾ।
ਹਾਂ, ਤੇ ਮੈਂ ਥੋੜਾ ਜਿਹਾ ਘੱਟ ਵਾਂ, ਮੈਂ ਸਿਰਫ ਲੂਣ ਵਾਲਿਆਂ ਦਾ ਵਾਂ ਤੇ ਆਹ ਜਿਹੜੇ ਖੱਟੇ ਵਾਲੇ ਬਣਾਏ ਇਹਨਾਂ ਦਾ ਵਾ।
ਜਿਹੜੇ ਨਮਕੀਨ ਚੌਲ ਵਾ ਨਾ, ਉਹ ਵਿਆਹਾਂ ਸ਼ਾਦੀਆਂ ਤੇ ਖਾ ਲਈਦੇ ਆ,
ਹਾਂ
ਹੂੰ।
ਏਦਾਂ ਘਰ ਵੀ ਖਾ ਲਈਦੇ, ਚਲੋ ਘੱਟ ਵੱਧ ਹੀ ਖਾਈਦੇ, ਪਰ ਉਹ ਜ਼ਿਆਦਾ ਸਵਾਦ ਲੱਗਦੇ ਹਲਵਾਈਆਂ ਦੇ ਹਨਾ।
ਹਾਂ ਹਾਂ, ਪਤਾ ਨਹੀਂ ਉਹ ਉਹ ਵੀ ਮੰਮੀ ਟਰਾਈ ਕਰਾਂਗੇ ਕਿਸ ਤਰ੍ਹਾਂ ਕੱਲਾ ਕੱਲਾ ਜਿਹੜਾ ਬਣਦਾ ਹਨਾ।
ਹਾਂ। ਹਾਂ, ਉਹਦੇ ਵਿੱਚ ਬਹੁਤੀਆਂ ਚੀਜ਼ਾਂ ਨੀ ਨਾ ਪਾਈਆਂ ਹੁੰਦੀਆਂ, ਜੀਰਾ ਤੇ
ਹਾਂਜੀ
ਉਹਨਾਂ ਨੇ
ਨਮਕ ਹੀ ਪਾਇਆ ਹੁੰਦਾ ਇਕੱਲਾ ਬਸ ਉਹਨਾਂ ਨੇ।
ਹਾਂ, ਵੇਖ ਲਓ ਚੌਲ ਹੀ ਆ ਇਹੋ ਜਿਹੇ ਜਿਹੜੇ ਹਲਵਾਈ ਬਹੁਤੀਆਂ ਚੀਜ਼ਾਂ ਨਹੀਂ ਪਾਉਂਦੇ, ਬਾਕੀ ਮਸਾਲੇ ਪੂਰੇ ਪਾਉਂਦੇ ਆ ਨਾ ਬਾਕੀਆਂ ਸਬਜ਼ੀਆਂ ਦੇ।
ਆ ਉਹਦੀ ਮਿਰਚ ਪਾਈ ਹੁੰਦੀ ਨਾ ਜਿਹੜੀ ਮਤਲਬ ਕਾਲੀ ਮਿਰਚ ਜਿਹੜੀ
ਹਾਂਜੀ, ਕਾਲੀ। ਹਾਂਜੀ ਹਾਂਜੀ।
ਕਾਲੀ ਮਿਰਚ ਤੇ ਮੰਮੀ ਜੀ ਨੇ
ਪਾਈ ਹੁੰਦੀ, ਜੀਰਾ ਪਾਇਆ ਹੁੰਦਾ।
ਤੇ ਸਾਰੇ ਜਾਣੇ ਤੁਸੀਂ ਵੀ ਕਮੈਂਟ ਜ਼ਰੂਰ ਕਰਕੇ ਸਾਨੂੰ ਦੱਸਿਓ ਚੌਲ ਕਿਹਦੇ ਕਿਹਦੇ ਫੇਵਰਟ ਆ, ਠੀਕ ਆ।
ਵੀ ਪਾਈ ਆ।
ਤੇ ਫਿਰ ਆਪਾਂ ਕਮੈਂਟ ਸੋਹਣੇ ਸੋਹਣੇ ਤੁਹਾਡੇ ਸਾਰਿਆਂ ਦੇ ਰੀਡ ਕਰਾਂਗੇ।
ਤੇ ਉਹ ਜਿਹੜਾ ਮੰਮੀ ਜੀ ਜਿਹੜੀ ਹਲਵਾਈ ਵਿੱਚ ਪੱਤਾ ਜਿਹਾ ਪਾਉਂਦੇ, ਉਹ ਕਾਹਦਾ ਹੁੰਦਾ ਵਾ?
ਤੇਜ ਪੱਤਾ।
ਤੇਜ ਪੱਤਾ ਪਾਉਂਦੇ ਆ।
ਹਾਂ, ਉਹ ਵਿੱਚ ਪਾਉਂਦੇ ਆ ਨਾ, ਚੌਲਾਂ 'ਚ ਵੀ ਪਾਉਂਦੇ, ਸਬਜ਼ੀਆਂ 'ਚ ਵੀ ਪਾਉਂਦੇ ਆ ਨਾ ਉਹ ਹਲਵਾਈ।
ਉਹਦੇ ਨਾਲ ਫਿਰ ਤੇਜ਼ ਖਾਧੇ ਜਾਂਦੇ। ਹਾਂਜੀ, ਤੇ ਉਹ ਫਰੈਗਰੈਂਸ ਉਹਨਾਂ ਨਾਲ ਸੋਹਣੀ ਆਉਂਦੀ ਆ ਹਨਾ।
ਤੇ ਹਾਂ, ਨਾਲੇ ਸਬਜ਼ੀਆਂ ਜਿਹੜਾ ਟੇਸਟ ਜਿਹੜਾ ਵਧੀਆ ਹੁੰਦਾ ਉਹਦੇ ਨਾਲ।
ਤੇ
ਲੌਂਗ ਵੀ ਪਾਉਂਦੇ ਤੇ ਇਲਾਇਚੀ ਵੀ ਪਾਉਂਦੇ ਆ ਨਾ ਉਹਦੇ ਵਿੱਚ।
ਹਾਂ, ਸਾਬਤ ਹੀ ਪਾਉਂਦੇ ਆ ਉਹ।
ਹੂੰ।
ਹਾਂ, ਉਹ ਮੈਨੂੰ ਲੱਗਦਾ ਤੜਕੇ 'ਚ ਹੀ ਭੁੰਨ ਲੈਂਦੇ ਆ।
ਹਾਂ, ਤੜਕੇ 'ਚ ਹੀ ਭੁੰਨ ਦਿੰਦੇ ਆ।
ਚਲੋ ਫਿਰ ਕਰੋ ਟਰਾਈ ਘਰੇ ਸਾਰੇ ਜਣੇ ਜ਼ਰੂਰ ਬਣਾ ਕੇ ਤੇ ਫਿਰ ਕਰਿਓ, ਠੀਕ ਆ, ਸੋਹਣੇ ਸੋਹਣੇ ਕਮੈਂਟ।
ਤੇ ਫਿਰ ਅਸੀਂ ਵੀ ਗਰਮ ਗਰਮ ਖਾਈਏ ਹੁਣ।
ਹਾਂ, ਆਪਾਂ ਵੀ ਹੁਣ ਗਰਮ ਗਰਮ ਖਾਈਏ ਕਿਉਂਕਿ ਟਾਈਮ ਹੋਣ ਡਿਆ ਵਾ ਤੇ ਦੁਪਹਿਰ ਦਾ ਟਾਈਮ, ਤੇ ਫਿਰ ਤੁਹਾਨੂੰ ਪਤਾ ਹੀ ਆ ਨਾ, ਫਿਰ ਰੁਕਿਆ ਤੇ ਜਾਂਦਾ ਨਹੀਂ ਆ।
ਦੁਪਹਿਰ ਦਾ ਟਾਈਮ ਹੋ ਗਿਆ ਦੋ ਵਜੇ ਦਾ।
ਚਲੋ ਫਿਰ ਪਾ ਲਓ ਫਿਰ ਪਲੇਟਾਂ 'ਚ, ਆਪਾਂ ਵੀ ਖਾਈਏ ਤੇ ਤੁਸੀਂ ਵੀ ਬਣਾ ਕੇ ਸਾਰੇ ਜਾਣੇ ਜ਼ਰੂਰ ਟਰਾਈ ਕਰੋ ਘਰੇ, ਠੀਕ ਆ? ਤੇ ਬਾਕੀ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਐਦਾਂ ਦੀਆਂ ਰੈਸਪੀਆਂ ਹੋਰ ਵੇਖਣ ਵਾਸਤੇ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਠੀਕ ਆ? ਤੇ ਹੋਰ ਵਧੀਆ ਵਧੀਆ ਤੇ ਅਣਸੁਣੀਆਂ ਰੈਸਪੀਆਂ ਆਪਾਂ ਲੈ ਕੇ ਆਉਂਦੇ ਰਵਾਂਗੇ, ਤੇ ਉਦੋਂ ਤੱਕ ਲਈ ਧੰਨਵਾਦ, ਹਨਾ? ਚਲੋ ਫਿਰ ਛਕ ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।